ਹਾਂਜੀ ਹਾਂਜੀ, ਸਾਰੇ ਵਧੀਆ ਜੀ। ਹੋਰ ਅੱਜ ਬੜੇ ਚਿਰ ਬਾਅਦ ਯਾਦ ਕਰਿਆ।
ਨਵਾਂ ਸਾਲ ਸੀ, ਮੈਂ ਕਿਹਾ ਯਾਦ ਹੀ ਕਰ ਲਈਏ, ਸਾਨੂੰ ਤੇ ਯਾਦ ਨਹੀਂ ਕਰਨਾ ਹੈਗਾ ਸਾਡੇ ਭੈਣਾਂ ਭਰਾਵਾਂ ਨੇ।
ਨਾ ਬਸ ਯਾਦ ਤਾਂ ਕਰਨ, ਮੇਰੇ ਕੋਲ ਨੰਬਰ ਹੀ ਨਹੀਂ ਤਾਂ।
ਲੰਬਰ ਯਾਰ, ਉਹ ਜਿਨ੍ਹਾਂ ਨਾਲ ਮੋਹ ਪਿਆਰ ਹੋਵੇ ਨਾ, ਫਿਰ ਉਹ ਕਿੱਧਰੋਂ ਤੇ ਕਿੱਧਰੋਂ ਲੰਬਰ ਲੈ ਕੇ ਆਪਣਿਆਂ ਨੂੰ, ਭੈਣਾਂ ਭਰਾਵਾਂ ਨੂੰ ਹਾਲ ਵਾਲ ਬੰਦਾ ਲੈ ਹੀ ਲੈਂਦਾ ਹੈਗਾ। ਹੋਰ ਸੁਣਾ?
ਹੋਰ ਵਧੀਆ।
ਕਾਰ ਦੇ ਬਾਰੇ ਸੁਣਾ।
ਕੰਮ ਕਾਰ ਵਧੀਆ ਚੱਲਦਾ, ਕਿਰਪਾ ਮਾਲਕ ਦੀ।
ਤੇ ਕੋਈ ਸੇਵਾ ਸੂਵਾ ਹੋਵੇ ਕੋਈ ਲੈ ਕੇ ਮੇਰਾ ਵੀਰ, ਮੇਰਾ ਚੰਨ ਯਾਦ ਲਾ ਲਿਆ ਕਰ।
ਨਾ ਨਾ, ਸੇਵਾ ਸੇਵਾ ਸੂਵਾ ਤਾਂ ਬਸ ਕੋਈ ਨਹੀਂ, ਸੇਵਾ ਤੁਸੀਂ ਦੱਸੋ ਜਾਂ ਤੁਹਾਨੂੰ ਕੋਈ ਲੋੜ ਹੋਵੇ।
ਨਾ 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 ਭਾਜੀ, ਬਸ ਬੜੀ ਮਿਹਰਬਾਨੀ ਤੁਹਾਡੀ, ਵਾਹਿਗੁਰੂ ਦੀ ਕਿਰਪਾ ਹੈਗੀ, ਚੜ੍ਹਦੀ ਕਲਾ। ਹੋਰ
ਹੋਰ ਘਰੇ ਠੀਕ ਹੈ? ਚਾਚੀ ਜੀ ਹੁਣੀ ਠੀਕ ਹੈ?
ਹਾਂਜੀ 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 ਹਾਂਜੀ, ਸਾਰੇ ਠੀਕ ਠਾਕ, ਵਧੀਆ ਹੈਗੇ, ਮਿਹਰ ਹੈਗੀ ਬਾਬੇ ਨਾਨਕ ਦੀ।
ਹੋਰ ਕਿਆ ਕਰਦੇ ਆ?
ਹੋਰ
ਕਰਵਾ ਦਿਓ ਗੱਲ।
ਮੈਂ ਗਿਆ। ਹੋਰ ਬਸ ਬਹੁਤ ਵਧੀਆ, ਮਿਹਰ ਹੈਗੀ ਬਾਬੇ ਦੀ। ਆਪਣਾ ਸੁਣਾਓ ਤੁਸੀਂ ਬੱਚਿਆਂ ਦੇ ਬਾਰੇ।
ਬਸ ਸਾਰੇ ਠੀਕ ਠਾਕ ਹੈ ਜੀ, ਵਧੀਆ ਐਨ। ਕਿੱਧਰ ਹੈ, ਨੇੜੇ ਹੀ ਹੈ, ਘਰੇ ਹੀ ਆ ਹੁਣ?
ਹੈਂ?
ਮੈਂ ਕਿਹਾ ਘਰੇ ਹੀ ਆ।
ਮੈਂ ਗਿਆ ਸੀ, ਮੇਰੇ ਹੋ ਗਏ ਫਾਈਲ ਦੇ ਟੋਕਨ ਸ਼ਾਰਟ।
ਅੱਛਾ।
ਤੇ ਮੇਰੇ ਹੋ ਗਏ ਫਾਈਲ ਦੇ ਟੋਕਨ ਸ਼ਾਰਟ। ਉਹਨਾਂ ਨੇ ਮੈਨੂੰ ਕਿਹਾ ਗੋਰਿਆਂ ਨੇ ਕਿ ਅੱਜ ਦੀ ਡੇਟ ਤੇਰੀ ਫਾਈਨਲ ਡੇਟ ਹੈਗੀ ਰਮਨ, ਅਗਰ ਅੱਜ ਤੇਰੀ ਫਾਈਲ ਓਪਨ ਨਾ ਹੋਈ ਤੇ ਤੈਨੂੰ 6 ਮਹੀਨਿਆਂ ਦੀ ਜੇਲ੍ਹ ਹੋ ਜਾਣੀ ਹੈਗੀ।
ਅੱਛਾ।
ਤੇ ਵੀਰੇ, ਇਹ ਗੱਲ ਤੇਰੇ ਮੇਰੇ ਵਿੱਚ ਹੀ ਰਹਿਣੀ ਚਾਹੀਦੀ ਹੈ, ਗੱਲ ਕਿਧਰੇ ਲੀਕ ਨਾ ਹੋਵੇ। ਬੰਦਾ ਫੋਨ ਉੱਥੇ ਹੀ ਲਾਂਦਾ ਹੈਗਾ ਜਿੱਥੇ ਬੰਦੇ ਨੂੰ ਯਕੀਨ ਹੁੰਦਾ, ਮਾਣ ਹੁੰਦਾ ਹੈ।
ਉਹ ਤਾਂ ਹੈ ਆ, ਭਰਾਵਾਂ ਦਾ ਹੌਸਲਾ ਹੀ ਬਹੁਤ ਹੁੰਦਾ।
ਹਾਂ, ਭਰਾਵਾਂ ਦਾ ਹੌਸਲਾ ਹੀ ਬਹੁਤ ਹੁੰਦਾ। ਤੇ ਮੈਂ ਪੈਸੇ ਦੇਣ ਨੂੰ ਤੇ ਏਜੰਟ ਨੂੰ ਵੀ ਇੱਧਰੋਂ ਸਿੱਧੇ ਦੇ ਸਕਣਾ। ਮੈਂ ਉਹਨੂੰ ਫੋਨ ਕੀਤਾ ਏਜੰਟ ਨੂੰ, ਏਜੰਟ ਇੰਡੀਆ ਦਾ ਹੀ ਹੈਗਾ ਰਹਿਣ ਵਾਲਾ ਆਪਣਾ।
ਅੱਛਾ।
ਤੇ ਹਾਂ, ਦੇਣ ਨੂੰ ਤੇ ਪੈਸੇ ਉਹਨੂੰ ਮੈਂ ਸਿੱਧੇ ਹੀ ਦੇ ਸਕਣਾ, ਲੇਕਿਨ ਬੰਦਿਆਂ ਦੇ ਸੌ ਹਿਸਾਬ ਹੁੰਦੇ, ਹਿਸਾਬ ਕਿਤਾਬ
ਹੂੰ ਹੂੰ, ਉਹ ਤਾਂ ਹੈ।
ਹੁੰਦੇ ਆ। ਮੈਂ ਉਹਨੂੰ ਕਿਹਾ ਹੈਗਾ ਏਜੰਟ ਨੂੰ ਤੇ ਮੈਂ ਆਪਣੇ ਵੀਰ ਨੂੰ ਕਰਦਾ ਫੋਨ, ਉਹ ਤੁਹਾਨੂੰ ਦੇਗਾ ਪੈਸੇ ਕਢਾ ਕੇ। ਮੈਂ ਉਹਨੂੰ ਕਿਹਾ ਏਜੰਟ ਨੂੰ, ਠੀਕ ਹੈ ਭਾਜੀ, ਹੁਣ ਮੇਰੀ ਗੱਲ ਤੁਸੀਂ ਧਿਆਨ ਨਾਲ ਸੁਣ ਲਿਆ ਜੇ।
ਹਾਂਜੀ।
6,00,000 ਏਜੰਟ ਨੂੰ ਦੇਣਾ ਹੈਗਾ, ਜਿਹੜਾ 6,90,000 ਏਜੰਟ ਨੂੰ ਦੇ ਕੇ ਜਿਹੜਾ ਮੇਰਾ 4-5 ਲੱਖ ਬਚੂ, ਅਗਰ ਤੁਹਾਨੂੰ ਵਿੱਚੋਂ ਕੋਈ ਲੋੜ ਪੈਵੇ ਲੱਖ ਦੋ ਤਿੰਨਾਂ ਦੀ, ਤੁਸੀਂ ਆਪਣਾ ਕੰਮ ਕਾਰ ਮੇਰਾ ਕਰਨਾ ਹੋਵੇ ਕਰ ਲਈਂ। ਮੈਂ ਆਵਾਂ ਸਾਲ ਨੂੰ, ਮੈਂ ਆਵਾਂ 6 ਮਹੀਨਿਆਂ ਨੂੰ, ਫਿਰ ਆਪਾਂ ਬਹਿ ਕੇ ਦੋਵੇਂ ਭਰਾ ਘਾਟਾ ਵਾਧਾ ਹੋ, ਆਪਣੀ ਗੱਲ ਹੈਗੀ ਘਰ ਦੀ ਹੈ। ਤੂੰ ਕਹਿਣਾ ਹੈਗਾ ਏਜੰਟ ਨੂੰ ਕਿ ਮੈਂ ਆਪਣੀ ਜੇਬੋਂ ਦੇ ਰਿਹਾ ਪੈਸੇ ਆ।
ਠੀਕ ਹੈ।
ਜਿਹੜੇ ਮੇਰੇ ਵੀਰ ਦੇ ਟੋਕਨ ਹੋਏ ਨੇ, ਉਹ ਤੁਸੀਂ
ਹੈਲੋ।
ਹਾਂਜੀ ਹਾਂਜੀ, ਆਵਾਜ਼ ਆ ਰਹੀ ਆ?
ਹਾਂਜੀ ਹਾਂਜੀ, ਆਵਾਜ਼ ਆ ਰਹੀ ਹੈ ਜੀ।
ਹਾਂਜੀ, ਮੈਨੂੰ ਤੁਸੀਂ ਅਕਾਊਂਟ ਦਿਓ, ਮੈਂ ਤੁਹਾਨੂੰ ਪੈਸੇ ਹੁਣੇ ਇੱਧਰੋਂ ਆਨਾ ਹਾਂ ਤੇ ਮੈਂ ਫਿਰ ਤੁਹਾਨੂੰ ਏਜੰਟ ਦਾ ਨੰਬਰ ਦੇ ਦਿਆਂਗਾ, ਨਾਂ ਦੇ ਦਿਆਂਗਾ। ਤੁਸੀਂ ਏਜੰਟ ਨਾਲ ਇਹ ਗੱਲ ਲੈ ਕੇ, ਉਹਦੇ ਕੋਲ ਅਕਾਊਂਟ ਲੈ ਕੇ ਨਾ, ਉਹਦੇ ਅਕਾਊਂਟ 'ਚ ਹੀ ਦਿਓ ਉਹਨੂੰ ਪਰੇ ਪੈਸੇ ਅੱਜ। ਦਿਓ।
ਕੋਈ ਨਾ, ਨਹੀਂ ਤੁਸੀਂ ਪੈਸੇ ਕਾਹਨੂੰ ਭੇਜਣੇ ਆ, ਮੇਰੀ ਗੱਲ ਸੁਣੋ, ਮੈਂ ਆਪੇ ਸਾਰਾ ਉਹ ਕਰਵਾ ਕੇ ਨਾ ਅਕਾਊਂਟ 'ਚ ਪਾ ਦਿੰਦਾ ਪੈਸੇ। ਤੁਸੀਂ ਮੈਨੂੰ ਦੱਸੋ, ਆਪਣਾ ਅਕਾਊਂਟ ਨੰਬਰ ਦਿਓ, ਮੈਂ ਉਹਦੇ ਵਿੱਚ ਟ੍ਰਾਂਸਫਰ ਕਰ ਦਿੰਦਾ।
ਨਾ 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 ਜੀ ਨਾ, ਅਹਿਸਾਨ ਹੋ ਗਿਆ ਤੁਹਾਡਾ। ਤੁਸੀਂ ਮੈਨੂੰ ਅਕਾਊਂਟ ਦਿਓ ਨਾ, ਕਿਉਂਕਿ 100 ਬੰਦਾਂ ਦੇ ਹਿਸਾਬ ਹੁੰਦੇ, ਕਿਉਂਕਿ ਆਪਣਾ ਦੇਸ਼ ਤੇ ਆਪਣਾ ਹੀ ਹੁੰਦਾ ਭਾਜੀ, ਬਗਾਨਾ ਦੇਸ਼ ਤੇ ਬਗਾਨਾ ਹੀ ਹੈਗਾ।
ਉਹ ਨਹੀਂ ਨਹੀਂ ਬਾਈ, ਟੈਨਸ਼ਨ ਨਹੀਂ ਲੈਣੀ, ਕੋਈ ਚੱਕਰ ਨਹੀਂ, ਇਹ ਤਾਂ ਚੱਲਦਾ ਹੀ ਰਹਿੰਦਾ। ਤੂੰ ਕਾਹਨੂੰ ਪੈਸੇ ਭੇਜਣੇ ਆ, ਕੋਈ ਚੱਕਰ ਨਹੀਂ, ਮੈਂ ਆਪੇ ਭੇਜ ਦਿੰਦਾ, ਟੈਨਸ਼ਨ ਨਾ ਲੈ।
ਮੇਰੇ ਕੋਲ ਜਦੋਂ ਹੈਗੇ ਪੈਸੇ ਭਾਜੀ, ਮੇਰੇ ਕੋਲ ਜਦੋਂ ਪੈਸੇ, ਤੁਸੀਂ ਮੈਨੂੰ ਦਿਓ, ਅਕਾਊਂਟ ਭੇਜੋ।
ਉਹ ਕੋਈ ਗੱਲ ਨਹੀਂ, ਫੇਰ ਪਾ ਦੀ ਯਾਰ, ਤੇਰੇ 'ਤੇ ਕਿਹੜਾ ਨਹੀਂ ਭਰੋਸਾ ਹੈਗਾ ਸਾਨੂੰ, ਕੋਈ ਚੱਕਰ ਨਹੀਂ। ਭਾਈਆਂ ਭਾਈਆਂ ਦਾ ਪਿਆਰ ਆ ਹੈ, ਇੰਨੇ ਸਾਲ ਦੇ ਆਪਾਂ ਇਕੱਠੇ ਰਹੇ ਆ, ਬਚਪਨ 'ਚ ਇਕੱਠੇ ਪਲੇ ਆ, ਇੰਨਾ ਕੁ ਤਾਂ ਯਾਰ ਹੈ ਹੀ ਆ ਭਰੋਸਾ। ਕੋਈ ਚੱਕਰ ਨਹੀਂ, ਮੋੜ ਦੀ ਤੂੰ ਜਾਂ ਤੇਰੇ ਕੋਲ ਹੋਏ।
ਮੇਰੇ ਕੋਲ ਹੈਗੇ, ਮੈਂ ਤੈਨੂੰ ਕਹਿ ਰਿਹਾ, ਮੇਰੇ ਕੋਲ ਹੈਗੇ। ਤੂੰ ਮੈਨੂੰ ਅਕਾਊਂਟ ਭੇਜ, ਮੈਂ ਤੈਨੂੰ ਪੈਸੇ ਇੱਧਰੋਂ ਭੇਜਦਾ ਹੈਗਾ ਤੇ ਏਜੰਟ ਨੂੰ ਦੇਣਾ 6,90,000। ਬਕਾਇਆ ਜਿਹੜਾ ਮੇਰਾ 4-5 ਲੱਖ ਬਚੂ, ਉਹ ਤੂੰ ਆਪਣੇ ਕੋਲ ਮੇਰਾ ਮਾਨਤਾ ਦੀ ਤੌਰ ਤੇ ਸਾਂਭ ਕੇ ਰੱਖੀ। ਅਗਰ ਤੈਨੂੰ ਵਿੱਚੋਂ ਕੋਈ ਲੋੜ ਪੈਂਦੀ ਲੱਖ ਦੋ ਤਿੰਨਾਂ ਦੀ, ਤੂੰ ਆਪਣਾ ਕੰਮਕਾਰ ਕਰਨਾ ਹੋਵੇ, ਤੂੰ ਕਰ ਲਈ ਮੇਰਾ ਵੀਰ।
ਅੱਛਾ ਅੱਛਾ, ਰਮਨ ਵੀਰ, ਆਪਣਾ ਪਿੰਡ ਕਿਹੜਾ ਹੈ ਭਲਾ? ਹੈਲੋ।
ਹੈਲੋ।
ਹਾਂ, ਮੈਂ ਕਿਹਾ ਰਮਨ ਵੀਰ, ਆਪਣਾ ਪਿੰਡ ਕਿਹੜਾ ਹੈ ਭਲਾ, ਪਿੰਡ ਦਾ ਨਾਮ ਕਿਆ ਹੈ ਆਪਣੇ ਦਾ?
ਮੈਨੂੰ ਤੇਰਾ ਸਾਰਾ ਹੈਗਾ ਮੇਰਾ ਵੀਰ ਪਤਾ, ਤੂੰ ਹੁਣ ਕਿਹਾ, ਹੁਣ ਤੂੰ ਮੈਨੂੰ ਸ਼ਰਮਿੰਦਾ ਕਰ ਰਿਹਾ ਫਿਰ, ਹੈਂ?
ਨਾ, ਸ਼ਰਮਿੰਦੇ ਦੀ ਗੱਲ ਨਹੀਂ, ਮੈਂ ਕਿਹਾ ਆਪਣੇ ਪਿੰਡ ਦਾ ਨਾਮ ਕਿਹੜਾ ਏ?
ਪਿੰਡ ਦਾ ਨਾਂ ਕਿਹੜਾ ਹੈ?
ਹੂੰ।
ਜੇ ਤੈਨੂੰ ਮੇਰੇ ਪਿੰਡ ਦਾ ਨਹੀਂ ਪਤਾ ਹੈਗਾ ਤੇ ਮੇਰਾ ਵੀਰ ਫਿਰ ਤੂੰ ਮੈਨੂੰ ਸ਼ਰਮਿੰਦਾ ਕਰਤਾ ਹੈਗਾ ਸੋਨੂੰ।
ਮੈਂ ਕਾਹਨੂੰ ਸ਼ਰਮਿੰਦਾ ਕਰਨਾ ਬਾਈ, ਮੈਂ ਤਾਂ ਸਵਾਦ ਲੈ ਰਿਹਾ ਤਾਂ, ਮੈਂ ਕਿਹਾ ਇਹ ਟਾਈਮ ਪਾਸ ਕਰਨੇ ਨੂੰ ਕੋਈ ਲੱਭ ਨਹੀਂ ਤਾਂ ਰਿਹਾ, ਮੈਂ ਕਿਹਾ ਚੱਲ ਬਾਈ ਦੀ ਬਾਹਰ ਤੇ ਕਾਲ ਹੈ, ਟਾਈਮ ਹੀ ਪਾਸ ਕਰ ਲਈਏ। ਫੋਨ ਹੀ ਕੱਟਤਾ।